ਇਹ ਜਿਹੜਾ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਤੇ ਕਿ ਜਿਹੜੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਆ ਜਾਂ ਹੋਰ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਗੁਰੂ ਮਹਾਰਾਜ ਰਿਹਾਈ ਬਖਸ਼ਣ। ਤੇ ਇਹ ਜਿਹੜੇ ਇੱਕ ਸਰਕਾਰ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਡਿਬਰੂਗੜ੍ਹ 10-12 ਬੰਦੇ ਫੜੇ ਆ, ਬਾਕੀ ਅਸੀਂ ਕੋਈ ਕੋਈ ਬੰਦਾ ਅੰਦਰ ਨਹੀਂ ਗਾ, ਜਾਂ ਉਦੋਂ ਵੀ ਕਿਹਾ ਸੀ ਕਿ ਬਾਕੀ ਅਸੀਂ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ। ਹੁਣ 1.5 ਪੌਣੇ 2 ਸਾਲ ਹੋ ਚੱਲੇ ਆ ਕਿ ਜਿਹੜੇ 30-35 ਬੰਦੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਆ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਦਿੱਤੀ ਜਾ ਰਹੀ। ਕਿ ਇਹ ਇਹਨਾਂ ਧੱਕਾ ਕਿ ਜਿਹੜੇ ਕੋਈ ਬੰਦੇ ਮਜ਼ਦੂਰੀ ਕਰਦੇ ਸੀ ਜਾਂ ਉੱਥੇ ਕੋਈ ਦਿਹਾੜੀ ਧੱਪਾ ਕਰਨ ਵਾਲੇ ਸੀ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ। ਤੇ ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਦਾਅਵਾ ਕਰ ਰਹੀ ਹੈ, ਉਹ ਇੱਕ ਸਰਾਸਰ ਝੂਠਾ ਵਾ ਕਿ ਅਸੀਂ ਕੋਈ ਬੰਦਾ ਅੰਦਰ ਨਹੀਂ ਰੱਖਿਆ, ਕਿਉਂਕਿ ਇੱਥੇ ਕਮ ਸੇ ਕਮ 35-40 ਬੰਦੇ ਆ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ, 30-32 ਦੇ ਕਰੀਬ ਤੇ ਅੰਮ੍ਰਿਤਸਰ ਜੇਲ੍ਹ 'ਚ ਆ ਤੇ ਬਾਕੀ ਕਪੂਰਥਲਾ 'ਚ ਆ, ਹੋਰ ਵੱਖ-ਵੱਖ ਜੇਲ੍ਹਾਂ 'ਚ ਵੀ ਇੱਕ ਇੱਕ ਦੋ ਦੋ ਜਾਣੇ ਆ। ਤੇ ਅਸੀਂ ਇਹ ਹੀ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਝ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤਾਂ ਤੁਸੀਂ ਫ੍ਰੀ ਕਰੋ।
ਇਹ ਸਰਕਾਰ ਦਾ ਬਹੁਤ ਵੱਡਾ ਧੱਕਾ ਹੈ ਜਿਹੜੇ ਸਾਡੇ ਸਿੰਘਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ। ਪ੍ਰੀਵੈਂਟਿਵ ਕਸਟਡੀ ਕੋਈ ਕ੍ਰਾਈਮ ਕਿਹੜਾ ਹੈਗਾ ਜਿਹੜਾ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ? ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ। ਉਹਨਾਂ ਨੂੰ ਡਿਬਰੂਗੜ੍ਹ ਬੰਦ ਕੀਤਾ ਹੋਇਆ। ਔਰ ਸਰ ਹਰਮੇਲ ਸਿੰਘ ਜੋਧਾ, ਜਿਨ੍ਹਾਂ ਦੇ ਮਾਤਾ ਉਰੇ ਖੜੇ ਆ, ਸਾਡੇ ਪਾਰਟੀ ਦੇ ਸਾਰੇ ਵਰਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਸ ਸਮੇਂ ਦੇ ਵਿੱਚ ਗ੍ਰਿਫਤਾਰ ਹੋਏ ਹੋਏ ਆ। ਅੱਜ ਅੰਮ੍ਰਿਤਸਰ ਦੀਆਂ ਜੇਲ੍ਹਾਂ 'ਚ, ਕਪੂਰਥਲਾ ਦੀਆਂ ਜੇਲ੍ਹਾਂ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਆ। ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਆ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਕੀਤਾ, ਇਹੀ ਬੰਦੀ ਸਿੰਘ ਹੈ, ਇਹ ਝੂਠੀ ਗੱਲ ਹੈ। ਔਰ ਇਹਨਾਂ ਦੀ ਰਿਹਾਈ ਵਾਸਤੇ ਅਸੀਂ ਅੱਜ ਸਰ ਹਰਮੇਲ ਸਿੰਘ ਜੋਧਾ ਮੇਰੇ ਨਾਲ, ਉਹਨਾਂ ਦੇ ਮਾਤਾ ਜੀ ਖੜੇ ਆ, ਉਹ ਵੀ ਬੇਨਤੀ ਕਰ ਰਹੇ ਆ ਕਿ ਅਸੀਂ ਸਾਡੇ ਬੱਚੇ ਛੱਡੇ ਜਾਣ। ਇਹ ਸ਼ਰੇਆਮ ਧੱਕਾ ਹੈਗਾ।
ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਫੈਸਲਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਹੋ?
ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਾਰਨਾਮੇ ਹੈ, ਤੁਸੀਂ ਤਨਖਾਹੀਏ ਦੇ ਬਾਰੇ ਪੁੱਛਿਆ ਸੀ, ਇਹਦਾ ਆਪ ਦਾ ਨਿੱਜੀ ਸੀਏ ਸਤਿੰਦਰਪਾਲ ਸਿੰਘ ਕੋਹਲੀ, ਉਹਨੂੰ 1.5 ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ, ਪਰ ਜਦ 328 ਸਰੂਪਾਂ ਦਾ ਕੇਸ ਉੱਠਿਆ, ਇਹਨੇ ਆਪ ਬਿਆਨ ਅਕਾਲ ਤਖਤ ਸਾਹਿਬ ਦੀ ਰਿਪੋਰਟ 'ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ। ਫੇਰ ਜਿਹੜਾ 10 ਕਰੋੜ 7 ਸਾਲਾਂ 'ਚ ਇਹਨੂੰ ਗਿਆ, ਉਹ ਕਿਹਦੇ ਲਈ ਗਿਆ? ਇਹਦੇ ਵਾਸਤੇ ਐਗਜ਼ੈਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ, ਉਹ ਲਾਗੂ ਕਿਉਂ ਨਹੀਂ ਕੀਤਾ? ਸੁਖਬੀਰ ਸਿੰਘ ਬਾਦਲ ਨੇ ਤਨਖਾਹ ਐਸਜੀਪੀਸੀ ਤੋਂ ਲਿੱਤੀ ਹੈ, ਕਿਸ ਰੂਪ 'ਚ? ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ। ਕੰਮ ਉਹ ਸੀਏ ਔਰਬਿਟ ਕੰਪਨੀ ਪੀਟੀਸੀ ਦਾ ਕਰਦਾ ਹੈ। ਪੀਟੀਸੀ ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ, ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ, ਇਸ ਰਾਹੀਂ ਵੀ ਉਹ ਤਨਖਾਹੀਆ ਹੈਗਾ। ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ, ਉਹਦਾ ਵੀ ਵੇਰਵਾ ਅਕਾਲ ਤਖਤ ਸਾਹਿਬ ਨੂੰ ਲੈ ਕੇ ਫੇਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ। ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ 328 ਸਰੂਪਾਂ ਦੇ ਜਿੰਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ 'ਚ ਅਸੀਂ ਦੇਖਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ 'ਚ ਸੁੱਟੇ ਹੋਏ, ਉਹ ਨਾ ਹੁੰਦਾ ਹੋਏ, ਇਹ ਦੱਸਣ ਕਿੱਥੇ ਹੈ। ਤੇ ਜੇ ਨਹੀਂ ਇਹਨਾਂ ਨੂੰ ਪਤਾ, ਫਿਰ ਕ੍ਰਿਮੀਨਲ ਕੇਸ ਪਾਉਣ। ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾਂ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ, ਫਿਰ ਮੈਨੂੰ ਦੱਸੋ ਉਹ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ, ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ, ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ, ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ। ਇੰਨੇ ਸਾਲ ਇਹ ਲਾਪਤਾ ਕਿਵੇਂ ਹੋਏ? ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਹੈ।